ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਸੇਵੀਆਂ ਤੇ ਟਮਾਟਰ ਦੀ ਸਬਜ਼ੀ, ਜਿਹੜੀ ਕਿ ਬਹੁਤ ਵਧੀਆ ਬਣਦੀ ਹੈ। ਜੇਕਰ ਤੁਸੀਂ ਬਾਕੀ ਸਾਰੀਆਂ ਸਬਜ਼ੀਆਂ ਖਾਕੇ ਹੋਗੇ ਹੋ ਬੋਰ, ਤੇ ਇਸ ਸਬਜ਼ੀ ਨੂੰ ਬਣਾ ਕੇ ਜ਼ਰੂਰ ਦੇਖਿਓ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਰੈਸਪੀ। ਸੇਵੀਆਂ ਤੇ ਟਮਾਟਰ ਦੀ ਸਬਜ਼ੀ ਬਣਾਉਣ ਵਾਸਤੇ ਚਾਹੀਦੇ ਨੇ ਜੀ ਆਪਾਂ ਨੂੰ ਟਮਾਟਰ ਤੇ ਸੇਵੀਆਂ, ਕਿਉਂਕਿ ਇਸ ਸਬਜ਼ੀ ਵਿੱਚ ਟਮਾਟਰ ਥੋੜਾ ਜ਼ਿਆਦਾ ਪੈਂਦੇ ਨੇ, ਇਸ ਕਰਕੇ ਅਸੀਂ ਛੇ ਸੱਤ ਟਮਾਟਰ ਲਏ ਨੇ ਤੇ ਇੱਕ ਕੌਲੀ ਸੇਵੀਆਂ ਦੀ ਲਈ ਹੈ। ਇੱਧਰ ਆਪਾਂ ਕੜਾਈ ਵਿੱਚ ਇਹ ਵਾਲੀ ਇੱਕ ਛੋਟੀ ਕੜਛੀ ਤੇਲ ਲਿਆ ਹੈ। ਤੇਲ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲਿਆ ਜੀ। ਹੁਣ ਇਹਦੇ ਵਿੱਚ ਆਪਾਂ ਅੱਧਾ ਚਮਚ ਧਨੀਆ, ਇਹਨੂੰ ਮੈਂ ਦਰੜ ਫਰੜ ਕੀਤਾ ਹੈ, ਦੋ ਚੁਟਕੀਆਂ ਅਜਵਾਇਣ, ਅੱਧਾ ਚਮਚ ਕਾਲੀ ਮਿਰਚ, ਇਹਨੂੰ ਵੀ ਦਰੜ ਫਰੜ ਕੀਤਾ ਹੈ, ਇੱਕ ਸੁੱਕੀ ਲਾਲ ਮਿਰਚ, ਉਹਨੂੰ ਮੈਂ ਇਸ ਤਰ੍ਹਾਂ ਦੋ ਤਿੰਨ ਪੀਸਾਂ 'ਚ ਕੱਟ ਲਿਆ ਤੇ ਅੱਧਾ ਚਮਚ ਜੀਰਾ। ਇਹ ਸਾਰੇ ਮਸਾਲੇ ਆਪਾਂ ਪਾ ਦਾਂਗੇ। ਮਸਾਲਿਆਂ ਨੂੰ ਆਪਾਂ ਇੱਕ ਦੋ ਮਿੰਟ ਵਾਸਤੇ ਹਲਕਾ ਜਿਹਾ ਭੁੰਨ ਲਵਾਂਗੇ ਤੇ ਇਸ ਦੇ ਨਾਲ ਹੀ ਇਹਦੇ ਵਿੱਚ ਦੋ ਚੁਟਕੀਆਂ ਪਾਵਾਂਗੇ ਆਪਾਂ ਹਿੰਗ। ਹਿੰਗ ਦਾ ਟੇਸਟ ਨਾਲ ਸਬਜ਼ੀ 'ਚ ਬਹੁਤ ਵਧੀਆ ਆਉਂਦਾ ਹੈ ਜੀ। ਇਹ ਮਸਾਲੇ ਜਿਸ ਟਾਈਮ ਤੇ ਤੁਸੀਂ ਪਾਣੇ ਨੇ ਤੇਲ 'ਚ, ਤੁਸੀਂ ਫਲੇਮ ਬਿਲਕੁਲ ਹੀ ਲੋ ਕਰ ਲੈਣੀ ਹੈ, ਨਹੀਂ ਤੇ ਬਹੁਤ ਹੀ ਜਲਦੀ ਮਸਾਲੇ ਜਲ ਜਾਂਦੇ ਨੇ। ਤੇ ਹੁਣ ਇਹਦੇ ਵਿੱਚ ਅਸੀਂ ਇੱਕ ਚਮਚਾ ਲਸਣ, ਇਹਨੂੰ ਵੀ ਅਸੀਂ ਇਸ ਤਰ੍ਹਾਂ ਹੀ ਥੋੜਾ ਜਿਹਾ ਦਰਦਰਾ ਜਿਹਾ ਕੁੱਟ ਕੇ ਤਿਆਰ ਕੀਤਾ, ਇਹਦੀ ਆਪਾਂ ਪੇਸਟ ਨਹੀਂ ਜੀ ਬਣਾਈ, ਉਹ ਪਾ ਦਾਂਗੇ। ਤੁਸੀਂ ਚਾਹੋ ਤਾਂ ਇਹਨੂੰ ਬਰੀਕ ਵੀ ਕੁੱਟ ਸਕਦੇ ਹੋ, ਪਰ ਆਪਾਂ ਇਹਨੂੰ ਥੋੜਾ ਮੋਟਾ ਜਿਹਾ ਹੀ ਕੁੱਟਿਆ ਹੈ। ਇੱਕ ਚਮਚਾ ਅਦਰਕ, ਇਹਨੂੰ ਬਰੀਕ ਬਰੀਕ ਆਪਾਂ ਕੱਟ ਲਿਆ ਹੈ। ਦੋ ਚਾਰ ਮਿੰਟ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਐਡ ਕਰਾਂਗੇ। ਲਸਣ ਤੇ ਅਦਰਕ ਆਪਣਾ ਭੁੱਜ ਕੇ ਤਿਆਰ ਹੈ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਪਿਆਜ਼ ਪਾ ਦਾਂਗੇ। ਇਹਦੇ ਵਿੱਚ ਆਪਾਂ ਪਿਆਜ਼ ਬਹੁਤ ਘੱਟ ਇਸਤੇਮਾਲ ਕਰਨਾ ਹੈ। ਮੈਂ ਇੱਕ ਪਿਆਜ਼ ਲਿਆ ਜੀ। ਪਿਆਜ਼ ਨੂੰ ਆਪਾਂ ਥੋੜਾ ਜਿਹਾ ਭੁੰਨ ਲਵਾਂਗੇ ਜਦ ਤੱਕ ਇਹਦਾ ਥੋੜਾ ਕੱਚਾਪਨ ਨਹੀਂ ਨਿਕਲਦਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਬਹੁਤ ਹੀ ਜਲਦੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ ਤੇ ਬਣਦੀ ਵੀ ਬਹੁਤ ਜ਼ਿਆਦਾ ਟੇਸਟੀ ਹੈ। ਪਿਆਜ਼ ਨੂੰ ਅਸੀਂ ਇੰਨਾ ਕੁ ਭੁੰਨਾਂਗੇ ਜੀ। ਹੁਣ ਆਪਾਂ ਇਹਦੇ ਵਿੱਚ ਦੋ ਵੱਡੇ ਟਮਾਟਰ, ਉਹਨਾਂ ਨੂੰ ਇਸ ਤਰ੍ਹਾਂ ਕੱਟ ਕੇ ਪਾਵਾਂਗੇ ਤੇ ਬਾਕੀ ਟਮਾਟਰ ਨੂੰ ਆਪਾਂ ਪੀਸ ਕੇ ਪਾਵਾਂਗੇ। ਟਮਾਟਰ ਦੇ ਨਾਲ ਹੀ ਪਾਵਾਂਗੇ ਜੀ ਆਪਾਂ ਨਮਕ। ਅੱਧਾ ਚਮਚ ਆਪਾਂ ਨਮਕ ਹੁਣ ਪਾ ਰਹੇ ਹਾਂ ਤੇ ਅੱਧਾ ਚਮਚ ਨਮਕ ਅਸੀਂ ਫਿਰ ਪਾਵਾਂਗੇ ਜਦੋਂ ਆਪਾਂ ਟਮਾਟਰ ਨੂੰ ਦੁਬਾਰਾ ਤੋਂ ਪਾਉਣਾ ਹੈ। ਹੁਣ ਇਹਨੂੰ ਅਸੀਂ ਥੋੜੀ ਦੇਰ ਪਕਾ ਲਵਾਂਗੇ, ਜਿੰਨੀ ਦੇਰ ਤੱਕ ਇਹ ਥੋੜੇ ਸੌਫਟ ਨਹੀਂ ਹੁੰਦੇ। ਟਮਾਟਰ ਆਪਣਾ ਇੰਨਾ ਕੁ ਪੱਕ ਗਿਆ ਜੀ। ਹੁਣ ਅਸੀਂ ਇਹਦੇ ਵਿੱਚ ਇੱਕ ਚਮਚਾ ਦੇਗੀ ਮਿਰਚ, ਅੱਧਾ ਚਮਚਾ ਹਲਦੀ ਪਾਊਡਰ, ਇੱਕ ਚਮਚਾ ਧਨੀਆ ਪਾਊਡਰ ਲਾਂਗੇ। ਇਹਨਾਂ ਨੂੰ ਆਪਾਂ ਇੱਕ ਮਿੰਟ ਵਾਸਤੇ ਹਲਕਾ ਜਿਹਾ ਟਮਾਟਰ ਦੇ ਨਾਲ ਭੁੰਨਾਂਗੇ ਜੀ। ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਤਿੰਨ ਟਮਾਟਰ, ਉਹਨਾਂ ਨੂੰ ਆਪਾਂ ਇਸ ਤਰ੍ਹਾਂ ਪੀਸ ਲਿਆ ਤੇ ਇਹਦੇ ਵਿੱਚ ਹੀ ਆਪਾਂ ਦੋ ਹਰੀਆਂ ਮਿਰਚਾਂ ਪਾਤੀਆਂ ਜੀ। ਮਿਰਚਾਂ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹੋ ਜੀ। ਇਸ ਦੇ ਨਾਲ ਹੀ ਆਪਾਂ ਪਾਵਾਂਗੇ ਜੀ ਅੱਧਾ ਚਮਚ ਨਮਕ ਹੋਰ, ਕਿਉਂਕਿ ਪਹਿਲਾਂ ਆਪਾਂ ਅੱਧਾ ਚਮਚ ਪਾਇਆ ਤੇ ਅੱਧਾ ਚਮਚ ਨਮਕ ਆਪਾਂ ਫਿਰ ਤੋਂ ਪਾ ਦਾਂਗੇ ਜੀ। ਹੁਣ ਅਸੀਂ ਇਹਨੂੰ ਥੋੜੀ ਦੇਰ ਪਕਾ ਲਾਂਗੇ। ਟਮਾਟਰ ਨੂੰ ਆਪਾਂ ਹੁਣ ਓਨੀ ਦੇਰ ਪਕਾਵਾਂਗੇ ਜਿੰਨੀ ਦੇਰ ਤੱਕ ਇਹ ਤੇਲ ਨਹੀਂ ਛੱਡਦਾ। ਇਹਨੂੰ ਢੱਕ ਕੇ ਅਸੀਂ ਪਕਾ ਲਵਾਂਗੇ। ਵਿੱਚ ਵਿੱਚ ਆਪਾਂ ਇਹਨੂੰ ਚੈੱਕ ਵੀ ਕਰਦੇ ਰਵਾਂਗੇ। ਲਓ ਜੀ, ਹੁਣ ਆਪਾਂ ਚੈੱਕ ਕਰਦੇ ਹਾਂ ਜੀ ਤੜਕੇ ਨੂੰ। ਆਹ ਦੇਖੋ ਜੀ, ਟਮਾਟਰ ਬਿਲਕੁਲ ਪੱਕ ਗਏ ਨੇ, ਸੌਫਟ ਹੋ ਗਏ ਨੇ ਜੀ, ਇਹਨਾਂ ਨੇ ਤੇਲ ਵੀ ਛੱਡਤਾ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਤਿੰਨ ਕੁ ਚਮਚੇ ਦਹੀਂ। ਜਦੋਂ ਦਹੀਂ ਪਾਣਾ ਹੈ ਤੁਸੀਂ ਫਲੇਮ ਬਿਲਕੁਲ ਲੋ ਕਰ ਲੈਣੀ ਹੈ। ਟੋਟਲ ਆਪਾਂ ਤਿੰਨ ਚਮਚੇ ਦਹੀਂ ਪਾਤਾ ਹੈ ਜੀ। ਤੇ ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ ਜਿੰਨਾ ਚਿਰ ਦਹੀਂ ਸਬਜ਼ੀ ਦੇ ਨਾਲ ਪੱਕ ਨਹੀਂ ਜਾਂਦਾ, ਤੇ ਲਗਾਤਾਰ ਇਹਨੂੰ ਚਲਾਉਂਦੇ ਹੋਏ ਆਪਾਂ ਪਕਾ ਲਵਾਂਗੇ ਜੀ। ਦਹੀਂ ਵੀ ਚੰਗੀ ਤਰ੍ਹਾਂ ਆਪਣਾ ਤੜਕੇ ਦੇ ਨਾਲ ਪੱਕ ਗਿਆ। ਹੁਣ ਅਸੀਂ ਇੱਥੇ ਇੱਕ ਚੁਟਕੀ ਚੀਨੀ ਪਾ ਦਾਂਗੇ। ਚੀਨੀ ਇਹਦੇ ਵਿੱਚ ਪਾਉਣੀ ਬਿਲਕੁਲ ਆਪਸ਼ਨਲ ਆ ਜੀ, ਜੇ ਤੁਸੀਂ ਪਾਣੀ ਆ ਪਾਓ, ਜੇ ਨਹੀਂ ਪਾਣੀ ਤਾਂ ਨਾ ਪਾਓ, ਕਿਉਂਕਿ ਇਹ ਟਮਾਟਰ ਦੀ ਖਟਾਸ ਨੂੰ ਥੋੜਾ ਬੈਲੈਂਸ ਕਰੇਗੀ, ਇਸ ਕਰਕੇ ਆਪਾਂ ਇਹਦੇ ਵਿੱਚ ਥੋੜੀ ਜਿਹੀ ਚੀਨੀ ਪਾਈ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਜੀ ਥੋੜਾ ਜਿਹਾ ਪਾਣੀ। ਇਹ ਉਹੀ ਜਿਹਦੇ ਵਿੱਚ ਮੈਂ ਲਸਣ ਕੁੱਟਿਆ ਸੀ, ਉਹਦੇ ਵਿੱਚ ਹੀ ਆਪਾਂ ਪਾਣੀ ਪਾ ਦਾਂਗੇ। ਇੱਕ ਕੜਛੀ ਦੇ ਕਰੀਬ ਆਪਾਂ ਇਹਦੇ ਵਿੱਚ ਪਾਣੀ ਪਾਤਾ ਹੈ ਜੀ, ਵੱਡੀ ਕੜਛੀ ਦੇ ਕਰੀਬ ਪਾਣੀ ਪਾਤਾ ਹੈ। ਇਹਨੂੰ ਅਸੀਂ ਹੁਣ ਪਕਾਵਾਂਗੇ। ਇਸ ਦੇ ਨਾਲ ਹੀ ਥੋੜਾ ਜਿਹਾ ਆਪਾਂ ਧਨੀਆ ਹੁਣ ਪਾਵਾਂਗੇ, ਬਾਕੀ ਧਨੀਆ ਅਸੀਂ ਬਾਅਦ ਵਿੱਚ ਪਾ ਦਾਂਗੇ ਇਸ ਦੇ ਵਿੱਚ। ਤੇ ਹੁਣ ਅਸੀਂ ਤਿੰਨ ਚਾਰ ਮਿੰਟ ਇਹ ਤੜਕੇ ਨੂੰ ਪਕਾਵਾਂਗੇ ਜਦ ਤੱਕ ਕਿ ਇਹ ਬਿਲਕੁਲ ਪੱਕ ਕੇ ਤਿਆਰ ਨਹੀਂ ਹੋ ਜਾਂਦਾ। ਚੈੱਕ ਕਰਦੇ ਹਾਂ ਜੀ ਆਪਾਂ ਆਪਣੇ ਮਸਾਲੇ ਨੂੰ। ਦੇਖੋ ਜੀ, ਮਸਾਲਾ ਬਣ ਕੇ ਬਿਲਕੁਲ ਤਿਆਰ ਹੈ, ਬਹੁਤ ਹੀ ਪਿਆਰੀ ਖੁਸ਼ਬੂ ਆਉਣ ਡਈ ਹੈ ਜੀ। ਕਲਰ ਦੇਖੋ ਤੁਸੀਂ ਮਸਾਲੇ ਦਾ ਕਿੰਨਾ ਸੋਹਣਾ ਆਇਆ ਹੈ ਜੀ। ਤੇ ਹੁਣ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚਾ ਸੁੱਕੀ ਮੇਥੀ। ਇਹਨੂੰ ਆਪਾਂ ਤਵੇ ਤੇ ਜਰਾ ਕੁ ਰੋਸਟ ਕਰ ਲਿਆ ਹੈ। ਰੋਸਟ ਕਰਕੇ ਮੇਥੀ ਪਾਉਣ ਨਾਲ ਇਹ ਸਬਜ਼ੀ ਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਹੈ ਜੀ। ਤੇ ਅੱਧਾ ਚਮਚਾ ਪਾਵਾਂਗੇ ਜੀ ਅਸੀਂ ਇਹਦੇ ਵਿੱਚ ਗਰਮ ਮਸਾਲਾ। ਤੇ ਬਸ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਜੀ ਮਿਕਸ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਾਣੀ। ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਪਾਣੀ ਪਾਈ ਹੈ ਜੀ।
ਇੱਕ ਕੌਲੀ ਹੋਰ ਆਪਾਂ ਪਾਣੀ ਦੀ ਪਾ ਦਾਂਗੇ। ਟੋਟਲ ਆਪਾਂ ਇਹਦੇ ਵਿੱਚ ਦੋ ਕੌਲੀਆਂ ਪਾਣੀ ਦੀਆਂ ਪਾਈਆਂ ਨੇ, ਕਿਉਂਕਿ ਜਿਸ ਟਾਈਮ ਆਪਾਂ ਇਹਦੇ ਵਿੱਚ ਸੇਵੀਆਂ ਨੂੰ ਪਾਉਣਾ ਹੈ ਤਾਂ ਉਹਨਾਂ ਨੇ ਵੀ ਕਾਫੀ ਪਾਣੀ ਸੋਖ ਲੈਣਾ ਹੈ, ਤੇ ਇਸ ਕਰਕੇ ਆਪਾਂ ਦੋ ਕੌਲੀਆਂ ਪਾਣੀ ਦੀਆਂ ਪਾਈਆਂ ਤੇ ਇਹਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਸੇਵੀਆਂ ਪਾਵਾਂਗੇ ਜੀ। ਤੇ ਵਿੱਚ ਵਿੱਚ ਆਪਾਂ ਇਹਨੂੰ ਚੈੱਕ ਵੀ ਕਰਦੇ ਰਹਿਣਾ ਜੀ। ਹੁਣ ਅਸੀਂ ਢੱਕ ਕੇ ਇਹਨੂੰ ਪਕਾਉਂਦੇ ਹਾਂ। ਲਓ ਜੀ, ਹੁਣ ਚੈੱਕ ਕਰਦੇ ਹਾਂ ਜੀ ਆਪਣੀ ਸਬਜ਼ੀ। ਦੇਖੋ ਜੀ, ਗ੍ਰੇਵੀ ਬਣ ਕੇ ਬਿਲਕੁਲ ਤਿਆਰ ਹੈ। ਕਲਰ ਦੇਖੋ ਤੁਸੀਂ ਕਿੰਨਾ ਪਿਆਰਾ ਹੈ ਜੀ। ਹੁਣ ਅਸੀਂ ਇਹਦੇ ਵਿੱਚ ਪਾਉਂਦੇ ਹਾਂ ਜੀ ਸੇਵੀਆਂ। ਇਹ ਮੈਂ ਵੇਸਣ ਦੀਆਂ ਸੇਵੀਆਂ ਲਈਆਂ ਨੇ, ਜਿਹੜੀਆਂ ਕਿ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀਆਂ ਨੇ। ਇਹਨਾਂ ਨੂੰ ਮਿਕਸ ਕਰਾਂਗੇ। ਮਿਕਸ ਕਰਕੇ ਤੇ ਜੇ ਤੁਸੀਂ ਚਾਹੋ ਕਿ ਥੋੜੀਆਂ ਜਿਹੀਆਂ ਸੇਵੀਆਂ ਕਰੰਚੀ ਰਹਿਣ, ਕਿ ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਹੀ ਖਾ ਸਕਦੇ ਹੋ। ਇਹਨਾਂ ਨੂੰ ਜ਼ਿਆਦਾ ਦੇਰ ਪਕਾਉਣ ਦੀ ਲੋੜ ਨਹੀਂ ਹੈ, ਕਿਉਂਕਿ ਸਬਜ਼ੀ ਆਪਣੀ ਲਗਭਗ ਬਣ ਕੇ ਬਿਲਕੁਲ ਤਿਆਰ ਹੈ। ਜੇਕਰ ਤੁਸੀਂ ਇਹਨਾਂ ਨੂੰ ਸੌਫਟ ਕਰਨਾ ਹੈ ਤੇ ਆਪਾਂ ਤਿੰਨ ਚਾਰ ਮਿੰਟ ਇਹਨਾਂ ਨੂੰ ਹੋਰ ਪਕਾ ਲਵਾਂਗੇ। ਇਸ ਤੋਂ ਬਾਅਦ ਕਰਾਂਗੇ ਜੀ ਇਹਨੂੰ ਸਰਵ। ਇਹ ਸਬਜ਼ੀ ਨੂੰ ਤੁਸੀਂ ਜ਼ਿਆਦਾ ਗਾੜਾ ਨਹੀਂ ਕਰਨਾ, ਕਿਉਂਕਿ ਜਿਸ ਟਾਈਮ ਤੇ ਸਬਜ਼ੀ ਬਣ ਕੇ ਤਿਆਰ ਹੋਣੀ ਹੈ ਤੇ ਜਦੋਂ ਠੰਡੀ ਹੋਣੀ ਹੈ ਤੇ ਇਹਨੇ ਹੋਰ ਗਾੜੀ ਹੋ ਜਾਣਾ ਹੈ। ਥੋੜੀ ਇਸ ਸਬਜ਼ੀ ਨੂੰ ਆਪਾਂ ਇੱਕ ਦੋ ਮਿੰਟ ਵਾਸਤੇ ਹੀ ਪਕਾ ਕੇ ਤੇ ਫਿਰ ਕਰਾਂਗੇ ਜੀ ਇਹਨੂੰ ਅਸੀਂ ਸਰਵ। ਲਓ ਜੀ, ਤਿੰਨ ਚਾਰ ਮਿੰਟ ਹੋ ਗਏ ਨੇ। ਹੁਣ ਅਸੀਂ ਚੈੱਕ ਕਰਦੇ ਹਾਂ ਜੀ ਆਪਣੀ ਸਬਜ਼ੀ ਨੂੰ। ਦੇਖੋ ਜੀ, ਕਿੰਨੀ ਸੋਹਣੀ ਬਣੀ ਹੈ ਸਬਜ਼ੀ। ਸਬਜ਼ੀ ਨੇ ਤੇਲ ਛੱਡਤਾ ਹੈ ਜੀ, ਤੇ ਇਹਦਾ ਮਤਲਬ ਕਿ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਜਿਸ ਟਾਈਮ ਤੇ ਆਪਾਂ ਸੇਵੀਆਂ ਪਾਈਆਂ ਸੀ, ਸਬਜ਼ੀ ਥੋੜੀ ਪਤਲੀ ਲੱਗ ਰਹੀ ਸੀ, ਤੇ ਹੁਣ ਦੇਖੋ ਜੀ, ਤਿੰਨ ਚਾਰ ਮਿੰਟ ਪੱਕਣ ਦੇ ਬਾਅਦ ਸਬਜ਼ੀ ਕਾਫੀ ਗਾੜੀ ਹੋ ਗਈ ਹੈ ਜੀ। ਹੁਣ ਆਪਾਂ ਇਹਦੇ ਤੇ ਪਾ ਦਾਂਗੇ ਜੀ ਬਚਿਆ ਹੋਇਆ ਧਨੀਆ। ਇਹਨੂੰ ਕਰਦੇ ਹਾਂ ਜੀ ਗਰਮ ਗਰਮ ਆਪਾਂ ਸਬਜ਼ੀ ਨੂੰ ਸਰਵ। ਗੈਸ ਕਰਾਂਗੇ ਬੰਦ ਤੇ ਹੁਣ ਕਰਦੇ ਹਾਂ ਜੀ ਇਹਨੂੰ ਸਰਵ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਸੇਵੀਆਂ ਤੇ ਟਮਾਟਰ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ ਜੀ। ਰੰਗ ਦੇਖੋ ਤੁਸੀਂ ਸਬਜ਼ੀ ਦਾ ਕਿੰਨਾ ਸੋਹਣਾ ਆਇਆ ਹੈ। ਤੁਸੀਂ ਇਹਨੂੰ ਫੁਲਕਿਆਂ ਨਾਲ, ਚਾਵਲਾਂ ਨਾਲ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਹੈ ਤੇ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਉਂਦੀ ਹੈ। ਇੱਕ ਵਾਰੀ ਇਹਨੂੰ ਬਣਾਇਆ ਤਾਂ ਤੁਸੀਂ ਵਾਰ-ਵਾਰ ਇਹਨੂੰ ਬਣਾ ਕੇ ਖਾਓਗੇ। ਇਹ ਸੀ ਮੇਰਾ ਤਰੀਕਾ ਸੇਵੀਆਂ ਤੇ ਟਮਾਟਰ ਦੀ ਸਬਜ਼ੀ ਬਣਾਉਣ ਦਾ। ਜੇਕਰ ਤੁਹਾਨੂੰ ਮੇਰਾ ਇਹ ਤਰੀਕਾ ਪਸੰਦ ਆਇਆ ਤਾਂ ਤੁਸੀਂ ਮੈਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ ਜੀ। ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। ਖੁਸ਼ ਰਹੋ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।